ਵਾਹਿਗੁਰੂ ਜੀ ਕੀ ਫਤਿਹ। ਅੱਜ ਗਾਹੇ ਬਗਾਹੇ ਧਾਰਮਿਕ ਸਟੇਜਾਂ ਦੇ ਪ੍ਰਚਾਰਕਾਂ ਕੋਲੋਂ ਜਾਂ ਲੀਡਰ ਸਾਹਿਬਾਨਾਂ ਕੋਲੋਂ ਇੱਦਾਂ ਦੀਆਂ ਗੱਲਾਂ ਸੁਣਨ ਵਾਸਤੇ ਮਿਲਦੀਆਂ ਨੇ ਵੀ ਸਾਡੇ ਬਜ਼ੁਰਗਵਾਰ, ਸਾਡੇ ਸੂਰਬੀਰ, ਸਾਡੇ ਯੋਧੇ, ਸਾਡੇ ਨਾਇਕ, ਸਾਡੇ ਬਜ਼ੁਰਗਵਾਰ ਇਸ ਤਰ੍ਹਾਂ ਦੇ ਹੁੰਦੇ ਸਨ। ਉਹਨਾਂ ਦੇ ਜੀਵਨ ਦੀਆਂ ਝਾਕੀਆਂ ਪੇਸ਼ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਦਰਸਾਇਆ ਜਾਂਦਾ ਹੈ, ਉਹਨਾਂ ਦੇ ਗੁਣ ਗਾਇਨ ਕੀਤੇ ਜਾਂਦੇ ਨੇ। ਹੋਣਾ ਵੀ ਚਾਹੀਦਾ ਹੈ। ਜਿਹੜੀ ਕੌਮ ਆਪਣੇ ਨਾਇਕ ਸਾਹਿਬਾਨਾਂ ਨੂੰ ਭੁੱਲ ਜਾਂਦੀ ਹੈ, ਭਗਤ ਸਾਹਿਬਾਨਾਂ ਨੂੰ ਭੁੱਲ ਜਾਂਦੀ ਹੈ, ਜਿਨ੍ਹਾਂ ਨੇ ਇਤਿਹਾਸ ਸਿਰਜਿਆ ਜਾਂ ਕੌਮ ਦੇ ਅੰਦਰ ਵਡਮੁੱਲਾ ਯੋਗਦਾਨ ਪਾਇਆ ਹੈ, ਉਹਨਾਂ ਨੂੰ ਜਿਹੜੀ ਕੌਮ ਭੁੱਲ ਜਾਂਦੀ ਹੈ, ਉਹ ਕੌਮ ਗਰਕਣ ਦੇ ਆਸਾਰ ਪੈਦਾ ਕਰ ਰਹੀ ਹੁੰਦੀ ਹੈ। ਖੈਰ, ਮੇਰਾ ਇਹ ਵਿਸ਼ਾ ਹੈ ਵੀ ਕੋਈ ਭਾਈ ਮਰਦਾਨਾ ਸਾਹਿਬ ਜੀ ਦੇ ਗੁਣ ਗਾਇਨ ਕਰਦਾ ਹੈ, ਕੋਈ ਬਾਬਾ ਮੱਖਣ ਸ਼ਾਹ ਜੀ ਦੇ, ਕੋਈ ਭਾਈ ਲਾਲੋ ਜੀ ਦੇ, ਕੋਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਦੇ, ਕੋਈ ਭਾਈ ਮਤੀ ਦਾਸ ਸਾਹਿਬ, ਕੋਈ ਭਾਈ ਸਤੀ ਦਾਸ ਸਾਹਿਬ। ਇਸ ਤਰ੍ਹਾਂ ਇੱਕ ਨਹੀਂ ਹਜ਼ਾਰਾਂ ਨਾਇਕ ਨੇ ਸਾਡੇ, ਸੂਰਬੀਰ ਨੇ, ਯੋਧੇ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਗਾਹੇ ਬਗਾਹੇ ਚੱਲਦੀਆਂ ਨੇ, ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਜੇ ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਸਟੋਰੀਆਂ ਸਾਡੇ ਤੱਕ, ਸਾਡੇ ਬੱਚਿਆਂ ਤੱਕ ਨਾ ਆਉਣ ਤੇ ਫਿਰ ਆਉਣ ਵੀ ਕਿਹਦੀਆਂ। ਪਰ ਮੇਰਾ ਮੁੱਦਾ ਇਹ ਨਹੀਂ ਹੈ, ਮੇਰਾ ਮੁੱਦਾ ਹੋਰ ਏ, ਮੇਰਾ ਸਵਾਲ ਹੋਰ ਏ। ਉਹ ਮੈਂ ਦੋ ਚਾਰ ਪੰਜ ਐਗਜ਼ਾਮਪਲਾਂ ਦੇਣ ਤੋਂ ਬਾਅਦ ਆਪਣੀ ਅਸਲ ਗੱਲ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਨਾ ਹੈ। ਮੈਂ ਕਹਿਣਾ ਕੀ ਚਾਹੁੰਦਾ, ਅਸਲ ਗੱਲ ਵੱਲ ਆਉਂਦੇ ਹਾਂ ਵੀ ਜੇ ਕੋਈ ਤੁਹਾਡੇ ਤੇ ਸਵਾਲ ਕਰੇ ਵੀ ਤੇਰਾ ਕੱਦ ਕਿੰਨਾ ਹੈ ਤੇ ਕੀ ਕਹੋਗੇ? ਮੇਰੇ ਦਾਦੇ ਦਾ ਕੱਦ ਪੌਣੇ ਸੱਤ ਫੁੱਟ ਹੁੰਦਾ ਸੀ, ਮੇਰੇ ਪੜਦਾਦੇ ਦਾ ਕੱਦ ਸੱਤ ਫੁੱਟ ਹੁੰਦਾ ਸੀ, ਕੀ ਇਹ ਕਹੋਗੇ? ਤੇ ਜੇ ਸਵਾਲ ਕਰਤਾ ਅੱਗੋਂ ਇਹ ਗੱਲ ਕਹੇ ਬਈ ਭਲਿਆ ਮਾਨਸਾ, ਮੈਂ ਤੈਨੂੰ ਤੇਰਾ ਕੱਦ ਪੁੱਛਿਆ, ਤੇਰੇ ਦਾਦੇ ਦਾ ਕੱਦ ਨਹੀਂ ਪੁੱਛਿਆ, ਤੇਰੇ ਪੜਦਾਦੇ ਦਾ ਕੱਦ ਨਹੀਂ ਪੁੱਛਿਆ, ਮੈਂ ਪੁੱਛ ਰਿਹਾ ਤੇਰਾ ਕੱਦ, ਤੂੰ ਦੱਸ ਰਿਹਾ ਵੀ ਮੇਰਾ ਪੜਦਾਦਾ ਇੱਦਾਂ ਦਾ ਹੁੰਦਾ ਸੀ। ਇਸ ਤੋਂ ਅੱਗੇ ਚੱਲਦੇ ਹਾਂ। ਜੇ ਸੁਹੱਪਣ ਦੀ ਗੱਲ ਚੱਲੇ ਬਈ ਤੇਰਾ ਸਰੀਰ ਸੋਹਣਾ ਹੈ ਜਾਂ ਨਹੀਂ ਸੋਹਣਾ, ਨਕਸ਼ੋ ਨਿਗਾਰ, ਰੂਪ ਰੰਗ, ਕੱਦ ਕਾਠ, ਚਮੜੀ ਦਾ ਰੰਗ ਢੰਗ ਸਾਰਾ, ਮੰਨ ਲਓ ਕਿਸੇ ਦੇ ਕੋਲ ਉਹ ਚਮੜੀ ਦਾ ਰੰਗ ਢੰਗ, ਨਕਸ਼ੋ ਨਿਗਾਰ ਸੋ ਸੋ ਹੈ, ਬਹੁਤ ਚੰਗਾ ਨਹੀਂ ਤੇ ਬਹੁਤ ਮੰਦਾ ਨਹੀਂ, ਕੋਈ ਗੱਲ ਸੁਹੱਪਣ ਦੀ ਚੱਲੇ ਤੇ ਉੱਥੇ ਕੀ ਗੱਲ ਕਰੋਗੇ ਵੀ ਮੇਰਾ ਚਾਚਾ ਬੜਾ ਸੋਹਣਾ ਹੁੰਦਾ ਸੀ, ਮੇਰਾ ਮਾਮਾ ਬੜਾ ਸੋਹਣਾ ਹੁੰਦਾ ਸੀ, ਮੇਰਾ ਦਾਦਾ ਬੜਾ ਸੋਹਣਾ ਹੁੰਦਾ ਸੀ, ਇਹ ਕਹੋਗੇ? ਅਗਲੇ ਕਹਿਣਗੇ ਅਸੀਂ ਤੇਰੇ ਨਾਲ ਗੱਲ ਕਰ ਰਹੇ ਹਾਂ, ਤੇਰੀ ਗੱਲ ਕਰ ਰਹੇ ਹਾਂ, ਤੂੰ ਪਿੱਛੇ ਵਿੱਚ ਜਾ ਰਿਹਾ ਵੀ ਮੇਰਾ ਦਾਦਾ ਇੱਦਾਂ ਦਾ ਸੀ, ਮੇਰਾ ਚਾਚਾ ਇੱਦਾਂ ਦਾ ਹੁੰਦਾ ਸੀ। ਚਲੋ ਤੀਸਰੀ ਐਗਜ਼ਾਮਪਲ, ਜੇ ਕੋਈ ਅਮੀਰੀ ਦੀ ਗੱਲ ਚੱਲਦੀ ਹੋਵੇ, ਕਿਸੇ ਸਭਾ ਦੇ ਅੰਦਰ, ਮਹਿਫਲ ਦੇ ਅੰਦਰ ਬੈਠਿਆਂ ਅਮੀਰੀ ਦੀ ਗੱਲ ਚੱਲਦੀ ਹੋਵੇ, ਤੇ ਕੀ ਉੱਥੇ ਕਹੋਗੇ ਵੀ ਮੇਰਾ ਪਿਓ, ਮੇਰਾ ਦਾਦਾ, ਮੇਰਾ ਪੜਦਾਦਾ, ਮੇਰਾ ਨਗੜ ਦਾਦਾ, ਇਹ ਬੜੇ ਅਮੀਰ ਹੁੰਦੇ ਸਨ। ਤਨ ਦੇ ਉੱਤੇ ਕੱਪੜਾ ਸਹੀ ਨਾ ਹੋਵੇ, ਪੈਰਾਂ ਵਿੱਚ ਜੁੱਤੀ ਸਹੀ ਨਾ ਹੋਵੇ, ਰਹਿਣ ਵਾਸਤੇ ਘਰ ਸਹੀ ਨਾ ਹੋਵੇ, ਖਾਣ ਵਾਸਤੇ ਭੋਜਨ ਸਹੀ ਨਾ ਹੋਵੇ, ਤੇ ਦਮਗਜੇ ਮਾਰੀਏ ਵੀ ਮੇਰਾ ਪੜਦਾਦਾ ਬੜਾ ਅਮੀਰ ਹੁੰਦਾ ਸੀ, ਉਹਨੇ ਸਾਰੇ ਪਿੰਡ ਨੂੰ ਕਰਜ਼ਾ ਦੇ ਕੇ ਕਰਜ਼ਾਈ ਕੀਤਾ ਹੁੰਦਾ ਸੀ, ਉਹਦਾ ਸ਼ਾਹੂਕਾਰਾ ਚੱਲਦਾ ਸੀ, ਦੂਰ ਦੂਰ ਤੱਕ ਅਮੀਰੀ ਦੇ ਅੰਦਰ ਉਹਦਾ ਨਾਂ ਸੀ, ਇਹ ਕਹੋਗੇ? ਅਗਲਾ ਕਹੇਗਾ ਉਹ ਗੱਲ ਠੀਕ ਹੈ, ਪਰ ਮੈਂ ਤੇਰੇ ਨਾਲ ਤੇਰੀ ਗੱਲ ਕਰਨੀ ਚਾਹੁੰਦਾ, ਇਸ ਤੋਂ ਅੱਗੇ ਹੋਰ ਚੱਲਦੇ ਹਾਂ। ਤ੍ਰੀਮਤਾਂ ਦੇ ਅੰਦਰ, ਸਾਡੀਆਂ ਬੀਬੀਆਂ ਭੈਣਾਂ ਦੇ ਅੰਦਰ ਜੇ ਕੋਈ ਘਰ ਜੋੜਨ ਦੀ ਗੱਲ ਕਰੇ ਵੀ ਔਰਤਾਂ ਨੂੰ ਘਰ ਜੋੜ ਕੇ ਰੱਖਣਾ ਚਾਹੀਦਾ ਹੈ, ਘਰ ਦੇ ਅੰਦਰ ਕਲੇ ਕਲੇਸ਼ ਮਿਟਾਉਣਾ ਚਾਹੀਦਾ ਹੈ, ਪਵਾੜਾ ਨਹੀਂ ਪਾਉਣਾ ਚਾਹੀਦਾ, ਦੀਵਾਰਾਂ ਖੜੀਆਂ ਨਹੀਂ ਕਰਨ ਦੇਣੀਆਂ ਚਾਹੀਦੀਆਂ, ਤੇ ਕੀ ਕਹੋਗੇ ਕਿ ਮੇਰੀ ਦਾਦੀ ਬੜੀ ਸਿਆਣੀ ਸੀ, ਉਹਨੇ ਘਰ ਜੋੜ ਕੇ ਰੱਖਿਆ, ਪੜਦਾਦੀ ਬੜੀ ਸਿਆਣੀ ਸੀ। ਹਾਂ, ਇਹ ਕਹਿ ਕੇ ਉਹਨਾਂ ਤੋਂ ਸਿੱਖਿਆ ਲੈ ਕੇ ਆਪਾਂ ਅੱਜ ਨੂੰ ਤੇ ਸੁਧਾਰ ਸਕਦੇ ਹਾਂ, ਪਰ ਜੇ ਸਾਡਾ ਅੱਜ ਵਿਗੜਿਆ ਹੋਵੇ ਜਾਂ ਆਪਾਂ ਆਪ ਵਿਗੜੇ ਹੋਈਏ ਤੇ ਕਹੀ ਜਾਈਏ ਦਾਦੀ ਬੜੀ ਸਿਆਣੀ ਸੀ, ਘਰ ਨੂੰ ਜੋੜਿਆ ਸੀ, ਦਿਓਰ ਜੇਠ ਕਈ ਕਈ ਘਰ ਦੇ ਕੁਟੰਬ ਕਬੀਲੇ ਇਕੱਠੇ ਰਹਿੰਦੇ ਸਨ। ਉਹ ਕਹੇਗਾ ਵੀ ਮੈਂ ਗੱਲ ਤੇਰੀ ਕਰ ਰਿਹਾ ਵੀ ਤੂੰ ਘਰ 'ਚ ਕਿਵੇਂ ਰਹਿ ਰਹੀ ਹੈ, ਤੇਰਾ ਘਰ ਦੇ ਅੰਦਰ ਵਰਤਾਰਾ ਕਿਵੇਂ ਹੈ। ਜੇ ਕੋਈ ਅੱਖਾਂ ਦੀ ਰੋਸ਼ਨੀ ਦੀ ਗੱਲ ਕਰੇ, ਗਿੱਟੇ ਗੋਡੇ ਦੀ ਗੱਲ ਕਰੇ, ਬਿਮਾਰੀ ਦੀ ਗੱਲ ਕਰੇ, ਤੇ ਕੀ ਕਹੋਗੇ ਵੀ ਮੇਰੇ ਦਾਦਾ ਜੀ ਦੀ ਇੱਕ ਸੌ ਪੰਜ ਸਾਲ ਤੱਕ ਨਿਗਾਹ ਨਹੀਂ ਗਈ। ਮੈਂ ਵੇਖਿਆ ਵੀ ਇੱਕ ਸੌ ਪੰਜ ਸਾਲ ਦੀ ਉਮਰ ਸੀ ਤੇ ਉਹਨਾਂ ਦੇ ਦੰਦ ਕਾਇਮ ਸਨ, ਉਹ ਚੰਗਾ ਤੁਰਦੇ ਸਨ, ਗਿੱਟੇ ਗੋਡੇ ਕਾਇਮ ਸਨ, ਹਾਜ਼ਮਾ ਚੰਗਾ ਸੀ। ਉਹ ਕਹੇਗਾ ਭਾਈ ਤੇਰੀ ਗੱਲ ਏ ਤੇਰੀ, ਤੇਰਾ ਹਾਜ਼ਮਾ ਕਿਵੇਂ ਦਾ ਹੈ, ਤੇਰੇ ਗਿੱਟੇ ਗੋਡੇ ਕਿਵੇਂ ਦੇ ਨੇ, ਤੇਰੇ ਦੰਦ ਕਿਵੇਂ ਦੇ ਨੇ, ਤੇਰੀ ਨਿਗਾਹ ਕਿਵੇਂ ਦੀ, ਗੱਲ ਤੇ ਤੇਰੀ ਕਰ ਰਹੇ ਹਾਂ। ਤੂੰ ਹਰ ਗੱਲ ਨੂੰ ਖਿੱਚ ਕੇ ਪਿੱਛੇ ਕਿਉਂ ਲੈ ਜਾਂਦਾ ਹੈ, ਪਿੱਛੇ ਕਿਉਂ ਚਲਾ ਜਾਂਦਾ ਹੈ? ਫਿਰ ਦੁਬਾਰਾ ਕਹਿ ਰਿਹਾ, ਪਿੱਛੇ ਪਿੱਛੇ ਲਿਜਾਣਾ ਮਾੜਾ ਨਹੀਂ ਹੈ, ਪਰ ਪਿਛਲਿਆਂ ਦੀ ਹੱਡ ਬੀਤੀ ਨੂੰ ਵੇਖ ਕੇ, ਪਿਛਲਿਆਂ ਦੇ ਕਿੱਸੇ ਕਹਾਣੀਆਂ ਨੂੰ ਸੁਣ ਕੇ, ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣ ਕੇ, ਪੜ੍ਹ ਕੇ, ਵੇਖ ਕੇ ਸੁਧਾਰ ਅੱਜ ਵਿੱਚ ਆਉਣਾ ਚਾਹੀਦਾ ਹੈ। ਤੇ ਜੇ ਅੱਜ ਵਿੱਚ ਸੁਧਾਰ ਨਹੀਂ ਆਇਆ ਤੇ ਫਿਰ ਉਹਨਾਂ ਪਿਛਲਿਆਂ ਦੀਆਂ ਗੱਲਾਂ ਕਰਨ ਦਾ ਅਰਥ ਕੀ ਰਹਿ ਜਾਂਦਾ ਹੈ? ਅਗਲਾ ਕਹੇਗਾ ਸਭ ਕੁਝ ਠੀਕ ਹੈ, ਤੂੰ ਕਹਿੰਦਾ ਮੇਰਾ ਦਾਦਾ, ਮਾਮਾ, ਫੁੱਫਾ, ਪੜਦਾਦਾ, ਦਾਦੀ, ਦੂਜੇ ਤੀਜੇ ਬੜੇ ਮਹਾਨ ਸਨ, ਬੜੇ ਚੰਗੇ ਸਨ, ਪਰ ਨਾ ਤੇਰੇ ਵਿੱਚੋਂ ਦਾਦੀ ਦਿਸਦੀ ਹੈ, ਨਾ ਦਾਦਾ ਦਿਸਦਾ ਹੈ, ਨਾ ਤਾਇਆ ਦਿਸਦਾ ਹੈ, ਨਾ ਚਾਚਾ ਦਿਸਦਾ, ਨਾ ਮਾਮਾ ਦਿਸਦਾ ਹੈ, ਨਾ ਫੁੱਫਾ ਦਿਸਦਾ ਹੈ। ਹੁਣ ਮੈਂ ਅਸਲ ਮੁੱਦੇ ਤੇ ਆਉਣਾ। ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡੇ ਭਾਈ ਤਾਰੂ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ ਜਾਂ ਸਾਡੇ ਹੋਰ ਭਾਈ ਲਾਲੋ ਜੀ, ਭਾਈ ਜੈਤਾ ਜੀ ਬੜੇ ਮਹਾਨ ਸਨ, ਭਾਈ ਮਰਦਾਨਾ ਜੀ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਬੜੇ ਮਹਾਨ ਸਨ, ਇਸ ਤਰ੍ਹਾਂ ਦੇ ਹੋਰ ਹਜ਼ਾਰਾਂ ਨਾਂ ਨੇ।
ਤੋ ਅਗਲਾ ਜੇ ਗੱਲ ਕਹੇ ਵੀ ਮੈਂ ਗੱਲ ਤੇਰੀ ਕਰ ਰਿਹਾ, ਵੀ ਤੇਰਾ ਕਿਰਦਾਰ ਕਿੱਥੇ ਖੜ੍ਹਾ ਹੈ, ਥੋੜ੍ਹਾ ਬਹੁਤ ਕਿਧਰੇ ਬਾਬਾ ਬੁੱਢਾ ਜੀ ਦੇ ਨਾਲ ਮੇਲ ਖਾਂਦਾ ਹੈ, ਭਾਈ ਦਿਆਲਾ ਜੀ ਦੇ ਨਾਲ ਮੇਲ ਖਾਂਦਾ ਹੈ, ਭਾਈ ਜੈਤਾ ਜੀ ਦੇ ਨਾਲ ਮੇਲ ਖਾਂਦਾ ਹੈ, ਤੂੰ ਕੀ ਇਹ ਗੱਲ ਆਪਣੀ ਕਰ। ਕੇਵਲ ਕਹਾਣੀਆਂ ਗਾਉਣ ਵਾਸਤੇ ਨਹੀਂ ਹੁੰਦੀਆਂ, ਉਹਨਾਂ ਕਹਾਣੀਆਂ ਵਿੱਚੋਂ ਆਪਣਾ ਕਿਰਦਾਰ ਸੁਧਾਰਨਾ ਹੁੰਦਾ ਹੈ, ਕਿਰਦਾਰ ਨੂੰ ਘੜਨਾ ਹੁੰਦਾ ਹੈ ਉਹਨਾਂ ਕਹਾਣੀਆਂ ਨੂੰ। ਸਾਡੀ ਕੌਮ ਬੜੀ ਮਹਾਨ ਹੈ, ਸਾਡੀ ਕੌਮ ਬੜੀ ਯੋਧਿਆਂ ਦੀ ਕੌਮ ਹੈ, ਅਸੀਂ ਇਸ ਤਰ੍ਹਾਂ ਕੀਤਾ, ਜਮਰੌਦ 'ਤੇ ਕਬਜ਼ੇ ਕੀਤੇ, ਆਹ ਕੀਤਾ, ਉਹ ਕੀਤਾ, ਸਭ ਗੱਲਾਂ ਦਰੁਸਤ ਨੇ, ਇੱਕ ਵੀ ਗੱਲ ਇੱਦਾਂ ਦੀ ਨਹੀਂ ਜਿਹਨੂੰ ਮਿੱਟੀ ਪਾਉਣ ਜੋਗੀ ਛੱਡ ਦਈਏ। ਪਰ ਫਿਰ ਮੁੜ ਝੋੜ ਕੇ ਗੱਲ ਉੱਥੇ ਆਉਂਦੀ ਵੀ ਤੁਸੀਂ ਕੀ ਹੋ? ਤੁਹਾਡੇ ਅੰਦਰ sikhi ਵਾਲਾ ਕਿਰਦਾਰ ਹੈ, ਤੁਹਾਡੇ ਅੰਦਰ sikhi ਵਾਲੀ ਭਾਸ਼ਾ ਹੈ, ਤੁਹਾਡੇ ਵਿੱਚੋਂ ਸਿੱਖ ਨਜ਼ਰ ਆ ਰਿਹਾ ਗੁਣਾਂ ਕਰਕੇ, ਇਨਸਾਨ ਨਜ਼ਰ ਆ ਰਿਹਾ ਹੈ ਗੁਣਾਂ ਕਰਕੇ। ਠੱਗੀ, ਠੋਰੀ, ਦਵੈਸ਼ ਭਾਵਨਾ, ਈਰਖਾ, ਨਿੰਦਾ, ਚੁਗਲੀ ਜਾਂ ਇਸ ਤਰ੍ਹਾਂ ਦੇ ਹੋਰ ਗੁਣਾਂ ਜਿਹੜੇ ਅਸੀਂ ਕਹਿੰਦੇ ਉਹਨਾਂ ਵਿੱਚ ਨਹੀਂ ਸਨ, ਕੀ ਉਹ ਸਾਡੇ ਵਿੱਚ ਹਨ ਜਾਂ ਨਹੀਂ? ਤੇ ਜੇ ਤੁਹਾਡੇ ਵਿੱਚ ਮੌਜੂਦ ਨੇ ਤੇ ਤੁਸੀਂ ਉਹਨਾਂ ਦੀ ਗੱਲ ਕਰਨ ਦਾ ਹੱਕ ਕਿਵੇਂ ਰੱਖਦੇ ਹੋ? ਤੇ ਜੇ ਹੱਕ ਰੱਖਦੇ ਹੋ ਤਾਂ ਉਸ ਤਰ੍ਹਾਂ ਬਣਨ ਦਾ ਯਤਨ ਕਿਉਂ ਨਹੀਂ ਕਰਦੇ? ਤਾਂ ਮੇਰਾ ਮਤਲਬ ਹੈ ਤੁਸੀਂ ਜੋ ਵੀ ਬੋਲਦੇ ਹੋ ਠੀਕ ਹੈ, ਪਰ ਉਵੇਂ ਦਾ ਥੋੜ੍ਹਾ ਬਹੁਤ ਸਾਨੂੰ ਆਪਣਾ ਕਿਰਦਾਰ ਘੜਨਾ ਪਏਗਾ, ਗੱਲ ਅੱਗੇ ਤਾਂ ਤੁਰੇਗੀ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।